ਲੋਕਾਂ ਦੇ ਜੀਵਨ ਤੇ ਉਤਪਾਦਾਂ ਨੂੰ ਪ੍ਰਭਾਵਿਤ ਕਰਨ ਵਾਲੇ ਪਾਣੀ ਨੂੰ ਰੋਕਣਾ ਜੰਗੀ ਅਪਰਾਧ ਹੈ। ਲਹਿੰਦੇ ਪੰਜਾਬ ਵਿੱਚ ਕਿਲ੍ਹਾ ਸਰਦਾਰ ਹਰਨਾਮ ਸਿੰਘ, ਜ਼ਿਲ੍ਹਾ ਸ਼ੇਖੂਪੁਰਾ ਵਿੱਚ ਮੇਰਾ ਪਿੰਡ ਹੈ, ਜਿੱਥੇ ਸਾਡੇ ਖੇਤਾਂ ਨੂੰ ਚਨਾਬ ਦਾ ਪਾਣੀ ਲੱਗਦਾ ਸੀ, ਜਿੱਥੇ ਬਾਸਮਤੀ ਦੀ ਬਹੁਤ ਵਧੀਆ ਫਸਲ ਹੁੰਦੀ ਸੀ। ਇਸ ਪਾਣੀ ਦੇ ਸਬੰਧ ਵਿੱਚ ਤਾਂ ਗੁਰੂ ਨਾਨਕ ਸਾਹਿਬ ਨੇ ਵੀ ਗੁੰਮਰਾਹ ਹੋਏ ਹਿੰਦੂਤਵੀਆਂ ਨੂੰ ਸਬਕ ਸਿਖਾਉਣ ਹਿੱਤ ਉਲਟ ਦਿਸ਼ਾ ਵੱਲ ਪਾਣੀ ਦੇਣ ਦਾ ਅਮਲ ਕਰਕੇ ਵਹਿਮਾਂ ਭਰਮਾਂ ਵਿੱਚੋਂ ਕੱਢਿਆ। ਇਸ ਲਈ ਕਿਸੇ ਵੀ ਵੱਡੇ ਤੋਂ ਵੱਡੇ ਅਹੁਦੇ 'ਤੇ ਬੈਠੇ ਕਿਸੇ ਆਗੂ ਨੂੰ ਕੌਮਾਂਤਰੀ ਕਾਨੂੰਨਾਂ ਨਿਯਮਾਂ ਅਧੀਨ ਇਹ ਕੋਈ ਹੱਕ ਨਹੀਂ ਕਿ ਉਹ ਮਨੁੱਖਤਾ ਨੂੰ ਪੀਣ ਵਾਲੇ ਪਾਣੀ ਅਤੇ ਫਸਲਾਂ ਦੀ ਸਿੰਚਾਈ ਲਈ ਜਾਣ ਵਾਲੇ ਪਾਣੀ ਨੂੰ ਜਬਰੀ ਮੰਦ ਭਾਵਨਾ ਅਧੀਨ ਰੋਕੇ। ਜੇਕਰ ਇਹ ਮਸਲਾ ਅੱਜ ਗੰਭੀਰ ਬਣ ਚੁੱਕਾ ਹੈ ਤਾਂ ਇਸ ਲਈ ਲਹਿੰਦੇ ਅਤੇ ਚੜ੍ਹਦੇ ਪੰਜਾਬ ਦੇ ਨਿਵਾਸੀ ਦੋਸ਼ੀ ਨਹੀਂ, ਬਲਕਿ ਨਹਿਰੂ, ਗਾਂਧੀ ਤੇ ਜਿਨਾਹ ਦੋਸ਼ੀ ਹਨ, ਜਿਨ੍ਹਾਂ ਨੇ ਆਪਣੇ ਸਵਾਰਥੀ ਹਿੱਤਾਂ ਅਧੀਨ ਇਹ ਪੇਚੀਦਾ ਮਸਲਾ ਖੜ੍ਹਾ ਕੀਤਾ ਸੀ। ਜਦੋਂ ਕਿ ਪਾਣੀ ਰੋਕਣਾ ਤਾਂ ਜੰਗੀ ਅਪਰਾਧ ਹੈ, ਜਿਸ ਨੂੰ ਕੋਈ ਨਹੀਂ ਰੋਕ ਸਕਦਾ। ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ shromani akali dal ਅੰਮ੍ਰਿਤਸਰ ਨੇ ਪੰਜਾਬ ਦੇ ਕੀਮਤੀ ਪਾਣੀ ਜੋ ਸਤਲੁਜ, ਰਾਵੀ, ਬਿਆਸ ਰਾਹੀਂ ਪੰਜਾਬ ਤੇ ਹੋਰ ਸੂਬਿਆਂ ਵਿੱਚ ਹੁੰਦੇ ਹੋਏ ਪਾਕਿਸਤਾਨ ਜਾ ਰਿਹਾ ਹੈ, ਉਸ ਨੂੰ ਜਬਰੀ ਰੋਕਣ ਦੇ ਅਮਲਾਂ ਨੂੰ ਗੈਰ ਕਾਨੂੰਨੀ ਅਤੇ ਕੌਮਾਂਤਰੀ ਕਾਨੂੰਨਾਂ ਨਿਯਮਾਂ ਦੀ ਘੇਰ ਉਲੰਘਣਾ ਕਰਨ ਵਾਲੀ ਕਾਰਵਾਈ ਕਰਾਰ ਦਿੰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਜੋ ਪਾਣੀ ਚੀਨ ਅਤੇ ਤਿੱਬਤ ਤੋਂ ਸਤਲੁਜ ਰਾਹੀਂ ਆਉਂਦਾ ਹੈ, ਜੇਕਰ ਚੀਨ ਉਸ ਨੂੰ ਬੰਦ ਕਰ ਦੇਵੇ ਤਾਂ ਅਸੀਂ ਕੀ ਕਰਾਂਗੇ? ਇਸ ਲਈ ਮਨੁੱਖਤਾ ਤੇ ਇਨਸਾਨੀਅਤ ਦੇ ਖਿਲਾਫ ਕਿਸੇ ਵੀ ਮੁਲਕ ਵੱਲੋਂ ਕੋਈ ਅਮਲ ਨਹੀਂ ਹੋਣਾ ਚਾਹੀਦਾ, ਬਲਕਿ ਮਨੁੱਖਤਾ ਦੇ ਬਿਨਾਂ ਤੇ ਅਜਿਹੇ ਅਮਲ ਹੋਣੇ ਚਾਹੀਦੇ ਹਨ ਜਿਸ ਨਾਲ ਇਨਸਾਨੀਅਤ ਕਦਰਾਂ ਕੀਮਤਾਂ ਮਜ਼ਬੂਤ ਹੋਣ ਅਤੇ ਬਿਨਾਂ ਕਿਸੇ ਭੇਦਭਾਵ ਤੋਂ ਅਸੀਂ ਇੱਕ ਦੂਜੇ ਲਈ ਮੁਹੱਬਤ ਪਿਆਰ ਦਾ ਇਜ਼ਹਾਰ ਕਰਦੇ ਹੋਏ ਅਜਿਹੇ ਸਮਿਆਂ ਤੇ ਖੁੱਲ੍ਹਦਿਲੀ ਨਾਲ ਅਮਲ ਕਰੀਏ। ਉਹਨਾਂ ਕਿਹਾ ਕਿ ਵਿਆਹ ਸ਼ਾਦੀ ਦਾ ਮੁੱਦਾ ਹੈ, ਉਸ ਸਬੰਧ ਵਿੱਚ ਦੋਵੇਂ ਮੈਂਬਰਾਂ ਦੀਆਂ ਅੰਤਰਿਮ ਭਾਵਨਾਵਾਂ, ਪਿਆਰ ਮੁਹੱਬਤ ਦੀ ਗੱਲ ਨੂੰ ਮੁੱਖ ਰੱਖ ਕੇ ਹੀ ਕੋਈ ਅਮਲ ਹੋਣਾ ਚਾਹੀਦਾ ਹੈ। ਜੋ ਇੰਡੀਆ ਸਰਕਾਰ ਨੇ ਇੱਕ ਪਾਕਿਸਤਾਨੀ ਬੀਬੀ ਜਿਸ ਦਾ ਵਿਆਹ ਹਿੰਦੂਤਵੀ ਮੁਸਲਿਮ ਨਾਗਰਿਕ ਨਾਲ ਹੋਇਆ ਸੀ, ਉਸ ਨੂੰ ਜਬਰੀ ਪਾਕਿਸਤਾਨ ਭੇਜ ਕੇ ਦੋਵਾਂ ਆਤਮਾਵਾਂ ਦੇ ਮੇਲ ਵਿੱਚ ਵਿਘਨ ਪਾ ਕੇ ਗੈਰ ਇਨਸਾਨੀ ਅਮਲ ਕੀਤੇ ਹਨ। ਜਦੋਂ ਕਿ ਵੱਖ-ਵੱਖ ਮੁਲਕਾਂ ਵਿੱਚ ਇਸ ਤਰ੍ਹਾਂ ਸ਼ਾਦੀਸ਼ੁਦਾ ਜ਼ਿੰਦਗੀ ਬਤੀਤ ਕਰਨ ਵਾਲੇ ਜੋੜਿਆਂ ਦੇ ਰਿਸ਼ਤੇ ਨੂੰ ਸਦਭਾਵਨਾ, ਪਿਆਰ ਮੁਹੱਬਤ ਦੇ ਸੰਦੇਸ਼ ਰਾਹੀਂ ਹੋਰ ਮਜ਼ਬੂਤ ਕਰਨਾ ਬਣਦਾ ਹੈ, ਨਾ ਕਿ ਉਹਨਾਂ ਵਿੱਚ ਦਰਾੜ ਪਾਉਣ ਦੇ ਅਮਲ ਹੋਣੇ ਚਾਹੀਦੇ ਹਨ।